ਫੋਨ ਕੀਤਾ ਹੀ ਨਹੀਂ।
ਝਾਈ, ਤੁਹਾਨੂੰ ਇਤਬਾਰ ਨਹੀਂ ਹੈਗਾ ਵੈਸੇ, ਆਪਣੇ ਬੱਚਿਆਂ ਤੇ ਇਤਬਾਰ ਹੀ ਨਹੀਂ ਗਾ, ਇੱਕ ਧੀ ਤੇ ਹੀ ਇਤਬਾਰ ਹੈ ਤੁਹਾਨੂੰ।
ਤੇ ਬਾਹਰ ਵਾਲੇ ਤੁਸੀਂ ਗੱਲਾਂ ਕਰੋ ਤੇ ਤਾਂ ਨਾ ਕੀਤਾ ਹੀ ਨਹੀਂ ਫੋਨ, ਤੇ ਫਿਰ ਕਿੱਥੋਂ ਵਿਚਾਰੀ ਉਹ ਆ ਜਾਵੇ?
ਤੇ ਮੰਜੂ ਝੂਠ ਬੋਲਦੀ ਪਈ ਹੈ।
ਤੇ ਇੰਜ ਕਰੋ, ਮੈਨੂੰ ਫੋਨ ਦਿਓ, ਮੈਂ ਆਪੇ ਕਰਦੀ ਹਾਂ। ਲਿਆ ਕੇ ਦਿਓ।
ਦੇ ਦਨੇ ਗਈ ਮੰਜੂ ਲੈਣ ਲਈ ਫੋਨ, ਦੇ ਦਨੇ ਤੁਹਾਨੂੰ, ਤੁਸੀਂ ਸ਼ਾਂਤ ਰਹੋ ਬਸ।
ਆ ਚਲੋ ਲਿਆ ਉਹਨੂੰ, ਮੰਜੂ ਨੂੰ ਕਹਿ ਲਿਆਵੇ।
ਬਸ ਕਿੰਨਾ ਕੁਛ ਮੈਂ ਝਾਈ ਨੂੰ ਦੇ ਦਿੱਤਾ ਵਾ ਕੱਲ੍ਹ ਦਾ, ਤੇ ਝਾਈ ਨੇ ਧੀ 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 ਲਾਈ ਹੋਈ ਹੈ ਕਿ ਕੋਈ ਹਾਲ ਨਹੀਂ ਝਾਈ ਦਾ। ਜਿੰਨੀ ਮਰਜ਼ੀ ਨੂੰਹਾਂ ਸੇਵਾ ਕਰ ਲੈਣ, ਪਰ ਗੁਣ ਝਾਈ ਧੀ ਦੇ ਹੀ ਗਾਣ ਡਈ ਹੈ। ਚਲੋ ਰਸੋਈ 'ਚ ਦੇਖਾਂ ਜਾ ਕੇ, ਪਹਿਲਾਂ ਕੰਮ ਰਸੋਈ ਦਾ ਕੰਮ ਨਿਬੇੜ ਲਾਂ, ਫਿਰ ਝਾਈ ਵੱਲ ਜਾਂਦੀ ਹਾਂ। ਉੱਤੋਂ ਗੈਸ ਚੱਲਦਾ ਛੱਡ ਦਿੱਤਾ, ਮੈਨੂੰ ਤੇ ਆਪ ਸਾਰੀ ਰਾਤ ਦਾ ਨੀਂਦਰਾ ਚੜ੍ਹਿਆ ਹੈ। ਝਾਈ ਕਹਿੰਦੀ ਮੇਰੀ ਕੋਈ ਸੇਵਾ ਹੀ ਨਹੀਂ ਕਰਦਾ ਪਿਆ। ਸਾਰੀ ਰਾਤ ਮੈਂ ਹਜੇ ਝਾਈ ਦੇ ਉੱਤੇ ਲੱਗੀ ਰਹੀ ਹਾਂ। ਐਡਾ ਵਧੀਆ ਮੈਂ ਦਲੀਆ ਬਣਾਇਆ, ਅੱਗੋਂ ਕਹਿੰਦੀ ਮੇਰੀ ਧੀ ਨੂੰ ਦੱਸਿਆ ਹੀ ਨਹੀਂ। ਕੀ ਦੱਸਾਂ ਤੇ ਕੀ ਨਾ ਕਰਾਂ, ਉਹਦੀ ਧੀ ਆਵੇ ਤੇ ਤਦ ਹੈ ਨਾ। ਸਗੋਂ ਮੈਂ ਰੋਟੀ ਸਬਜ਼ੀ ਨਹੀਂ ਬਣਾਈ, ਮੈਂ ਕਿਹਾ ਫਟਾਫਟ ਚਾਵਲ ਹੀ ਬਣਾ ਲੈਂਦੀ ਹਾਂ ਤੇ ਅਸੀਂ ਉਹੀ ਖਾ ਲੈਣੇ। ਤੇ ਅੱਗੋਂ ਕਹਿੰਦੀ ਆਪਣੇ ਸਵਾਦ ਭਾਲਦੀਆਂ ਜੇ, ਜੇ ਸਵਾਦ ਭਾਲਦੀਆਂ ਹੁੰਦੀਆਂ ਨਾ ਤੇ ਇੱਥੋਂ ਤੱਕ ਨਾ ਹੁੰਦਾ। ਇੰਨੀ ਸੇਵਾ ਕਰੀ ਤੇ ਇੰਨਾ ਡਰਾਈ ਫਰੂਟ ਦੇਈਦਾ ਵਾ, ਫਿਰ ਝਾਈ ਕਹਿੰਦੀ ਮੈਨੂੰ ਕੁਛ ਦਿੱਤਾ ਹੀ ਨਹੀਂ। ਸਭ ਕੁਛ ਦੇ ਦਿੰਨੀ ਪਈ ਆ। ਜੇ ਦਿੰਨੀ ਪਈ ਆ ਤੇ ਝਾਈ ਐਡਾ ਬੋਲਦੀ ਆ, ਜੇ ਨਾ ਨਾ ਦਿੰਦੇ ਹੋਵੋ ਤੇ ਜਿੰਨੀ ਝਾਈ ਦੀ ਉਮਰ ਹੋ ਚੱਲੀ ਆ ਨਾ ਤੇ ਬੋਲੇ ਹੀ ਨਾ। ਤੇ ਸਾਡੀਆਂ ਉਮਰਾਂ ਵੇਖ ਕੀ ਹੈ, ਸਾਡੀ ਜ਼ਬਾਨ ਥਥਲਾਣ ਲੱਗ ਪਈ ਹੈ। ਉਹ ਚਟਰ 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 ਝਾਈ ਬੋਲਦੀ ਰਹਿੰਦੀ ਹੈ। ਹਜੇ ਕਹਿੰਦੀ ਮੈਨੂੰ ਦਿੰਦੇ ਨਹੀਂ, ਤੇ ਜੇ ਨਾ ਦਈਏ ਤੇ ਸਾਡਾ ਪਤਾ ਨਹੀਂ ਕੀ ਹਾਲ ਕਰੇ ਝਾਈ। ਕੋਈ ਹਾਲ ਨਹੀਂ ਝਾਈ ਤੇਰਾ।
ਹਾਏ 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 ਨੀ ਧੀਏ।
ਹੈਲੋ।
ਹਾਂ। ਚੱਲ ਸਤਿ ਸ਼੍ਰੀ ਅਕਾਲ, ਕੀ ਹਾਲ ਈ?
ਹਾਂ ਝਾਈ, ਸਤਿ ਸ਼੍ਰੀ ਅਕਾਲ। ਬਸ ਠੀਕ ਹੈ ਝਾਈ ਜੀ, ਤੁਸੀਂ ਸੁਣਾਓ?
ਨੀ ਮੇਰਾ ਕਾਹਦਾ ਹਾਲ ਈ, ਮੈਂ ਤੇ ਬਿਮਾਰ ਹੀ ਬੜੀ ਹੋ।
ਬਿਮਾਰ?
ਆਹੋ, ਮੈਂ ਕਹਿੰਦੀ ਹਾਂ ਇੰਨੀ ਮੈਂ ਬਿਮਾਰ ਹਾਂ, ਮੇਰੇ ਕੋਲ ਤਾਂ ਇੱਥੋਂ ਲੈ ਕੇ ਉੱਥੇ ਤੱਕ ਤੁਰਿਆ ਵੀ ਨਹੀਂ ਜਾਂਦਾ ਪਿਆ।
ਹਾਂ ਝਾਈ ਜੀ।
ਹਾਂ, ਇੰਨੀ ਮੈਂ ਬਿਮਾਰ ਹੋ ਗਈ ਹਾਂ।
ਦੱਸ ਝਾਈ ਜੀ, ਮੈਨੂੰ ਫੋਨ ਮੰਜੂ ਭਾਬੀ ਦਾ ਆਇਆ ਸੀ, ਕਹਿੰਦੀ ਆ ਜਾ ਸਾਨੂੰ ਮਿਲ ਜਾ।
ਹਾਂ।
ਹੈਂ, ਤਿੰਨ ਫੋਨ ਕੀਤੇ ਜ਼ਰੂਰ ਆ, ਪਰ ਇਹ ਥੋੜਾ ਮੈਨੂੰ ਮੰਜੂ ਨੇ ਦੱਸਿਆ ਕਿ ਆਖੇ ਉਹ ਬਿਮਾਰ ਬੜੀ ਹੈਗੀ ਆ।
ਅੱਛਾ।
ਜੇ ਝਾਈ ਪਤਾ ਹੋਵੇ ਤੇ ਮੈਂ ਭੱਜੀ ਨਾ ਆਵਾਂ।
ਲੈ। ਆਹੋ, ਮੈਂ ਤੇ ਮੰਜੂ ਨੂੰ ਕਿਹਾ ਸੀ, ਮੈਂ ਕਿਹਾ ਚੱਲ ਉਹਨੂੰ ਉਹਨੂੰ ਫੋਨ ਕਰਦੇ ਕੁੜੀ ਨੂੰ ਮੇਰੀ ਨੂੰ, ਤੇ ਉਹ ਆ ਕੇ ਤੇ ਚੱਲ ਮੇਰਾ ਪਤਾ ਪੁਤਾ ਲੈ ਜਾਵੇ, ਤੇ ਪਰ ਫਿਰ ਇਹਨਾਂ ਨੇ ਤੈਨੂੰ ਦੱਸਿਆ ਹੀ ਨਹੀਂ ਹੋਣਾ ਜਾ ਕੇ।
ਨਾ ਝਾਈ ਜੀ, ਜੇ ਮੈਨੂੰ ਦੱਸਿਆ ਹੁੰਦਾ ਤੇ ਮੈਂ ਭਾਵੇਂ ਜਿਤਨਾ ਮਰਜ਼ੀ ਆਂਦੀ, ਭਾਵੇਂ ਰਾਤ ਦਸ ਵਜੇ ਆਂਦੀ, ਮੈਂ ਆ ਜਾਣਾ ਸੀ। ਝਾਈ ਮੈਨੂੰ ਦੱਸ, ਕੁਝ ਖਾਣ ਨੂੰ ਦਿੱਤਾ ਕਿ ਨਹੀਂ ਦਿੱਤਾ ਇਹਨਾਂ ਨੇ?
ਉਹ ਨਹੀਂ, ਕੀ ਇਹ ਬਣਾਉਂਦੀਆਂ ਹੀ ਕਿਸੇ ਕੰਮ ਦਾ ਬਣਾਉਂਦੀਆਂ ਨਹੀਂ ਹੈ। ਤੂੰ ਇੰਝ ਕਰ, ਤੂੰ ਆਉਣਾ ਕਿ ਨਹੀਂ, ਤੇ ਮੇਰੇ ਵਾਸਤੇ ਨਾ ਮਾਸਾ ਦਲੀਆ ਹੀ ਬਣਾ ਕੇ ਲੈ ਆਈ, ਕਰਾਰਾ ਜਿਹਾ ਬਣਾ ਕੇ ਲਿਆਈ।
ਦ ਦਲੀਆ ਝਾਈ?
ਹਾਂ, ਦਲੀਆ ਬਣਾ ਲਿਆਈ ਥੋੜ੍ਹਾ ਜਿਹਾ।
ਝਾਈ, ਜਿਹੜੀ ਕੰਪਨੀ ਦਾ ਦਲੀਆ ਤੂੰ ਖਾਨੀ ਨਾ, ਉਹ ਦਲੀਆ ਇੱਥੇ ਸਾਡੇ ਲਾਗੇ ਬੰਨੇ ਮਿਲਦਾ ਨਹੀਂ ਹੈਗਾ।
ਹਾਂ। ਹਾਂ।
ਹਾਂ।
ਤੇ ਫਿਰ ਖਿਚੜੀ ਬਣਾ ਲਈ ਮਾਸਾ, ਚੌਲ, ਹੋਰ ਕੀ ਏ, ਉਹ ਕੋਈ ਬਣਾ ਲਈ ਮਾੜੀ ਖਿਚੜੀ ਬਣਾ ਲਿਆਵੀਂ।
ਅ, ਝਾਈ ਅਮ, ਭਾਬੀ ਨੂੰ ਮੈਂ ਜਾਚ ਸਿਖਾਈ ਤੇ ਸੀ ਖਿਚੜੀ ਬਣਾਉਣ ਦੀ, ਭਾਬੀ ਤੇ ਆਪ ਬੜੀ ਵਧੀਆ ਖਿਚੜੀ ਬਣਾਉਂਦੀ ਹੈਗੀ ਆ।
ਨਹੀਂ ਉਹ ਨਹੀਂ ਕਿੱਥੇ ਬਣਾਉਂਦੀ ਏ ਵਧੀਆ, ਜੇ ਵਧੀਆ ਬਣਾਉਂਦੀ ਹੋਵੇ ਤੇ ਫਿਰ ਮੈਂ ਤੈਨੂੰ ਕਿਉਂ ਕਵਾਂ? ਉਹ ਨਹੀਂ ਬਣਾਉਂਦੀ ਕਿਸੇ ਕੰਮ ਦੀ, ਨਿਕੰਮੀ ਜਿਹੀ ਖਿਚੜੀ ਬਣਾ ਦਿੰਦੀ ਹੈ ਬਸ।
ਅਹ, ਠੀਕ ਹੈ ਝਾਈ ਜੀ, ਮੈਂ ਆਨੀ ਆ ਤੇ ਮੈਂ ਖਿਚੜੀ ਵੀ ਬਣਾ ਲਿਆਨੀ ਆ, ਠੀਕ ਹੈ?
ਹੂੰ। ਹਾਂ ਹਾਂ ਹਾਂ, ਚੱਲ ਆ ਆ ਜਾ, ਆ ਜਾ, ਛੇਤੀ ਆ ਜਾ।
ਹਾਂ, ਠੀਕ ਹੈ ਝਾਈ ਜੀ। ਆ ਗਈ, ਆ ਗਈ, ਆ ਗਈ ਝਾਈ, ਆ ਗਈ, ਆ ਗਈ, ਆ ਗਈ, ਆ ਗਈ।
ਆ ਆ ਜਾ, ਛੇਤੀ ਆ ਜਾ, ਆ ਜਾ। ਨਹੀਂ, ਬੇੜਾ ਗਰਕ ਏ ਤੁਹਾਡਾ ਦੋਵਾਂ ਜਾਣੀਆਂ ਦਾ ਹੈ, ਤੇ ਮੇਰੀ ਕੁੜੀ ਨੇ ਦੱਸਿਆ ਨਹੀਂ ਜੇ ਕਿ ਮਾਂ ਉਹਦੀ ਬਿਮਾਰ ਏ?
ਤੇ ਕਾਹਦੇ ਲਈ ਝਾਈ ਜੀ ਉਹਨੂੰ ਪਰੇਸ਼ਾਨ ਕਰਦੇ? ਉਹਦੇ ਘਰ ਵੀ ਬਿਮਾਰੀ ਪਈ ਹੈ, ਸਹੁਰਾ ਦਾ ਬਿਮਾਰ ਹੈ, ਤੇ ਕੀ ਲੋੜ ਹੈ ਉਹਨੂੰ ਦੱਸਣ? ਅਸੀਂ ਹੈਗੇ ਨਾ ਤੁਹਾਡੀ ਸੇਵਾ ਲਈ। ਤੁਸੀਂ ਦੱਸੋ ਜੋ ਤੁਹਾਨੂੰ ਚਾਹੀਦਾ, ਤੁਹਾਨੂੰ ਹਾਜ਼ਰ ਹੋਏਗਾ।
ਉਹ ਪਰ ਤੁਸੀਂ ਭਾਵੇਂ ਜੋ ਮਰਜ਼ੀ ਕਰੋ, ਪਰ ਮੇਰੀ ਧੀ ਨੂੰ ਤਾਂ ਤੁਸੀਂ ਸੁਨੇਹਾ ਦਿੰਦੀ ਆ ਕਿ ਤੇਰੀ ਮਾਂ ਨਹੀਂ ਠੀਕ ਹੈਗੀ, ਆ ਜਾ, ਪਤਾ ਲੈ ਜਾ।
ਝਾਈ ਜੀ, ਐਡੀ ਕਿਹੜੀ ਤੁਹਾਨੂੰ ਬਿਮਾਰੀ ਹੈ? ਕੋਈ ਐਡੀ ਥੋੜੀ ਹੈ, ਜ਼ੁਕਾਮ ਜਿਹਾ ਜਰਾ ਜਰਾ ਲੱਗਾ, ਛਾਤੀ ਰੁਕੀ, ਐਡੇ ਕੀ ਹੈ? ਦਵਾਈ ਦਿੰਨੇ ਮੈਂ ਨਾ।
ਇਹ ਭਾਵੇਂ ਇਹ ਭਾਵੇਂ ਜਰਾ ਮਾਸਾ, ਭਾਵੇਂ ਮੈਂ ਬਿਮਾਰ ਹੋਵਾਂ, ਕਮ ਸੇ ਕਮ ਤੁਸੀਂ ਫੋਨ ਤੇ ਉਹਨੂੰ ਵਿਚਾਰੀ ਨੂੰ ਕਰੋ।
ਹਾਂਜੀ ਝਾਈ ਜੀ।
ਉਹ ਕੀਤੇ ਤੇ ਹੈਗਾ ਤੈਨੂੰ ਫੋਨ।
ਕਿਤੇ ਕੀ ਕਿਤੇ ਇਹ ਤਾਂ ਨਹੀਂ ਦੱਸਿਆ ਮਾਂ ਬਿਮਾਰ ਏ।
ਅੱਛਾ, ਤੇ ਤਦ ਹੀ ਉਹਨੇ ਆਉਣਾ ਸੀ ਵੈਸੇ, ਉਹ ਤਾਂ ਵੈਸੇ ਹੀ ਰੋਜ਼ ਆ
ਝਾਈ,
ਤਾਂ
ਜਾਂਦੀ ਹੈ।
ਇੱਕ ਮਿੰਟ ਭੈਣ ਜੀ, ਉਹ ਝੂਠ ਬੋਲਦੇ ਪਏ ਆ।
ਹਾਂ
ਹਾਂ,
ਮੈਂ ਖੁਦ ਉਹਨਾਂ ਨੂੰ ਕਿਹਾ ਝਾਈ ਬਿਮਾਰ ਹੈਗੀ ਆ।
ਹਾਂ, ਤੇ ਐਵੇਂ ਉਹ ਕੋਈ ਝੂਠ ਮਾਰ ਸਕਦੀ ਹੈ?
ਚੱਲ ਝਾਈ,
ਬਸ।
ਆਹ
ਝੂਠ, ਇੱਕ ਮਿੰਟ, ਝੂਠ ਅਸੀਂ ਵੀ ਮਾਰਦੇ ਪਏ ਹਾਂ। ਨਹੀਂ, ਤੁਸੀਂ ਉਹਨਾਂ ਨੂੰ ਕਹਿ ਤਾ ਦਲੀਆ ਬਣਾ ਦੇ ਹੈਂ, ਤੇ ਉਹਨਾਂ ਨੇ ਕੀ ਕਿਹਾ ਵਾ ਕਿ ਇਹ ਕੰਪਨੀ ਦਾ ਜਿਹੜਾ ਤੁਸੀਂ ਦਲੀਆ ਖਾਂਦੇ, ਕੰਪਨੀ ਦਾ ਮਿਲਦਾ ਹੀ ਨਹੀਂ।
ਹਾਂ ਹਾਂ।
ਉਹਦਾ ਤੇ ਸਹੁਰਾ ਬਿਮਾਰ ਹੈਗਾ, ਸਾਡੇ ਤੋਂ ਵਧੀਆ ਕੰਪਨੀ ਦਾ ਦਲੀਆ ਉਹਨਾਂ ਦੇ ਘਰ ਆਂਦਾ ਵਾ।
ਅੱਛਾ
ਹਾਂ, ਦਿਲ ਚਾਹੀਦਾ ਝਾਈ ਲਿਆਉਣ ਵਾਸਤੇ।
ਅੱਛਾ, ਕਿਉਂ ਤੇ ਮੇਰੀ ਧੀ ਐਡੀ ਕੰਜੂਸਰੀ ਨਹੀਂ ਹੈਗੀ ਹੈ, ਕਰੋੜਾਂ ਦੀ ਮਾਲਕ ਹੈਗੀ ਆ ਅਗਲੀ ਆ।
ਤੇ ਜੇ ਹਾਂ ਤੇ
ਆਂਦਾ ਪਿਆ ਬਣ ਕੇ ਤੁਹਾਡੇ ਲਈ ਆਂਦਾ ਪਿਆ,
ਆਹ ਹਾਂ
ਇੱਕ ਇੱਕ ਮਿੰਟ ਭੈਣ ਜੀ, ਜੇ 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 ਤੁਹਾਡੀ ਧੀ ਕਰੋੜਾਂ ਦੀ ਮਾਲਕ ਹੈ ਨਾ, ਉਸੇ ਵੇਲੇ ਕਹਿੰਦੀ ਝਾਈ ਦਲੀਆ ਤੋਂ ਇਲਾਵਾ ਕੁਛ ਦੱਸ,
ਲਿਆਂਦੀ ਵੀ ਧੀ ਤੁਹਾਡੀ।
ਹਾਂ।
ਮੈਂ ਦਲੀਆ ਬਣਾ ਕੇ ਵੀ ਲਿਆਨੀ ਆ ਤੇ ਮੈਂ ਦਲੀਆ ਉੱਦਾਂ ਵੀ ਲੈਣੀ ਆ। ਮੈਂ ਭਾਬੀ ਨੂੰ ਕਹਿ ਦੇਵਾਂਗੀ ਕਿ ਮੇਰੀ ਮਾਂ ਨੂੰ ਨਾ ਇੰਨਾ ਕੁ ਜਿਹਾ ਦਲੀਆ ਬਣਾ ਦਿਆ ਕਰ, ਤੇ ਉਹਦਾ ਦਿਲ ਹੀ ਇੰਨੀ।
ਨਹੀਂ ਭੈਣ ਮੇਰੀ, ਇਹ ਦਿਲ ਉਹਦਾ ਬੜਾ ਹੈਗਾ ਈ, ਉਹ ਨਹੀਂ ਮਿਲਦਾ ਤੇ ਉਹਨੇ ਤਾਂ ਹੀ ਸੱਚੀ ਕਹੀ ਹੈ।
ਹਾਂ ਹਾਂ,
ਫਿਰ ਮੈਂ ਇਹਨੂੰ ਕਿਹਾ, ਮੈਂ ਕਿਹਾ ਚੱਲ ਬਹੁਤਾ ਨਾ ਸੀ, ਚੱਲ ਖਿਚੜੀ ਬਣਾ ਲਿਆ ਹੈ। ਉਹ ਕਹਿੰਦੀ ਮੈਂ ਪੰਜਾਂ ਮਿੰਟਾਂ 'ਚ ਆਈ, ਖਿਚੜੀ ਬਣਾ ਕੇ ਲੈ ਕੇ ਆ।
ਵੇਖਦੇ ਆ ਕਿਹੜੀ ਖਿਚੜੀ ਆਂਦੀ ਹੈ।
ਝਾਈ ਜੀ, ਆਂਦੀ ਵੀ ਲੈ ਕੇ ਆਂਦੀ ਵੀ ਬਣਾ ਕੇ।
ਆ ਹਾਏ ਹਾਏ,
ਇੱਕ ਮਿੰਟ ਝਾਈ ਜੀ, ਤੁਸੀਂ ਠੀਕ ਨਹੀਂ, ਵਾਕਈ ਤੁਸੀਂ ਸਹੀ ਕਹਿੰਦੇ, ਮੇਰੀ ਧੀ ਦਾ ਦਿਲ ਬਹੁਤ ਹੈ, ਵਾਕਈ ਦਿਲ ਉਹਦਾ ਬਹੁਤ ਹੈ ਕਿ ਇੱਧਰੋਂ ਚੀਜ਼ਾਂ ਲਿਜਾਣ ਵਾਸਤੇ ਉਹਦਾ ਦਿਲ ਹੈਗਾ, ਪਰ ਉਧਰੋਂ ਇੱਧਰ ਚੀਜ਼ ਲਿਆਉਣ ਵਾਸਤੇ ਦਿਲ ਨਹੀਂ ਗਾ।
ਆਹੋ, ਉਹੀ ਖਾਣਾ ਹੁਣ ਤੁਸੀਂ।
ਚਲੋ ਕੋਈ ਗੱਲ ਨਹੀਂ ਝਾਈ ਜੀ, ਸਾਨੂੰ ਸੇਵਾ ਦੱਸੋ, ਤੁਹਾਨੂੰ ਵੀ ਆਪਣੀ ਧੀ ਦੇ ਦਿਲ ਦਾ ਨਾ ਲੱਗ ਜਾਏਗਾ ਪਤਾ, ਟਾਈਮ ਆਂਦਾ ਪਿਆ।
ਹਾਂ,
ਕੋਈ ਗੱਲ ਨਹੀਂ ਗੀ ਕੋਈ ਪਰ
ਤੁਸੀਂ ਵੀ ਇੱਥੇ ਤੇ ਅਸੀਂ ਵੀ ਇੱਥੇ।
ਆਂਦੀ ਵੀ ਹੈ, ਖਿਚੜੀ ਲੈ ਕੇ ਆਂਦੀ ਵੀ, ਹੁਣ ਉਹੀ ਖਾਣਾ ਤੁਸੀਂ।
ਮਾਂ ਮੇਰੀ ਹੈ, ਉਹੀ ਤਾਂ ਸਾਡੀ ਸੱਸ ਹੋਣੀ ਹੈ, ਉਹੀ
ਹਾਂ
ਉਹ ਗੱਲ ਸੁਣ
ਮਾਂ ਹੋਣੀ ਹੈ, ਪਰ ਉਹ ਆਪਣੇ ਮੂੰਹ ਨਾਲ ਹੀ ਤੁਸੀਂ ਕਹੋਗੇ ਕਿ
ਹਾਂ,
ਮੰਜੂ,
ਮੇਰੀਆਂ ਨੂੰਹਾਂ ਨੂੰਹਾਂ ਹੀ ਹੈ। ਪਰ ਸਾਨੂੰ ਇਸ ਲਈ ਇੰਨਾ ਦੁੱਖ ਲੱਗਦਾ ਵੀ ਅਸੀਂ ਕਰ ਕਰਾ ਕੇ ਸਾਨੂੰ ਨਾ ਤੁਸੀਂ ਬੁਰਿਆਂ ਬਣਾਉਂਦੇ ਪਏ।
ਨਹੀਂ ਮੈਂ ਬੁਰਿਆ ਤੁਹਾਨੂੰ ਕੀ ਕਹਿਣ ਡਈ ਆ, ਦੱਸ।
ਮੰਜੂ ਮੇਰੀ ਗੱਲ ਸੁਣ,
ਕੋਈ ਗੱਲ ਨਹੀਂ, ਕੋਈ
ਆ
ਹੁਣ ਨਾ ਤੂੰ ਖਿਚੜੀ ਨਾ ਬਣਾਈ, ਹੁਣ ਝਾਈ ਧੀ ਲਿਆਂਦੀ ਵੀ ਤੇ ਝਾਈ ਉਹੀ ਖਾਣਗੇ।
ਗੱਲ ਨਹੀਂ ਝਾਈ ਜੀ,
ਤੇ ਮੈਂ ਕੋਈ ਖਾ ਲਾਂਗੀ।
ਕੋਈ ਨਹੀਂ, ਮੈਂ ਤੇ ਖਿਚੜੀ ਰੱਖਾਂ ਹੀ ਆ,
ਹਾਂ
ਆਹ
ਉਹਦਾ ਵੀ ਸਵਾਦ ਦੇਖ ਲੈਣਾ ਖਿਚੜੀ ਦਾ। ਤੇ ਤੁਹਾਨੂੰ ਮੈਂ ਹੁਣ ਨਾ ਚਾਵਲ ਹੀ ਖਵਾਵਾਂਗੀ, ਮੈਂ ਮਿਰਚ ਮਸਾਲੇ ਬਹੁਤ ਘੱਟ ਪਾਏ ਆ।
ਅੱਛਾ,
ਹੁਣੇ ਪਤਾ ਲੱਗ ਜਾਂਦਾ ਵਾ ਕਿ ਖਿਚੜੀ ਆਂਦੀ ਪਈ ਜਾਂ ਨਹੀਂ ਆਂਦੀ।
ਹਾਂ,
ਉਹਨੇ ਇੱਥੇ ਹੀ ਕਹਿਣਾ ਮੈਂ ਭਰਜਾਈ ਇਹ ਡੋਲੂ ਭਰ ਦੇ ਚੌਲਾਂ ਦਾ, ਚਾਹੀ ਤੂੰ ਆਪਣੀ ਅੱਖੀਂ ਦੇਖੀ। ਤੇ ਮੈਂ ਹੁਣ ਚੱਲੀ ਹਾਂ।
ਚੱਲ ਵੇਖ ਲੈਂਦੇ ਹਾਂ, ਕੋਈ ਗੱਲ ਕੋਈ ਗੱਲ ਹੀ ਨਹੀਂ।
ਕਿੰਨੇ ਚਲਾਕ ਇਹਨੇ ਆ।
ਇੰਨਾ ਨੀ ਧੀ ਧੀ ਦਾ ਕਰੀਦਾ, ਇਹ ਵੀ ਧੀਆਂ ਹੀ ਆ, ਤੁਸੀਂ ਹੱਥੀਂ ਲਿਆਏ ਹੋ।
ਆਹ ਆਏ ਹਾਏ, ਤੇ ਮੈਂ ਕਦੋਂ ਕਹਿੰਦੀ ਆ ਨਹੀਂ ਤੁਸੀਂ ਧੀਆਂ?
ਆ ਤੇ ਫਿਰ ਹਰ ਵੇਲੇ ਕੀੜੇ ਕਿਉਂ ਪਾਉਂਦੇ ਰਹਿੰਦੇ ਹੋ?
ਮੈਂ ਕੀੜੇ ਤੁਹਾਨੂੰ ਪਾਉਣ ਡਈ ਆ?
ਆਪੇ ਤਾਂ ਕਹਿੰਦੇ ਦਲੀਆ ਬਣਾਇਆ, ਉਹ ਕੁਛ ਨਹੀਂ, ਖਿਚੜੀ ਬਣਾਈ ਨਕੰਮੀ, ਕੋਡੀਓ ਖੋਟੀ।
ਆਏ ਹਾਏ, ਤੇ ਜੇ ਜੇ ਤੁਸੀਂ ਚੱਜ ਦੀਆਂ ਬਣਾਉਂਦੀਆਂ ਹੋਵੋ ਤੇ ਫਿਰ ਮੇਰਾ ਕੀ ਜੀਅ ਕਰਦਾ ਕਿ ਮੈਂ ਧੀ ਨੂੰ ਕਵਾਂ?
ਝਾਈ ਜੀ, ਇੰਨੇ ਸਾਲ ਹੋ ਗਏ ਸਾਨੂੰ ਰੋਟੀ ਪਾਣੀ ਕਰਦੇ ਆ, ਕਿੰਨੇ ਸਾਲ ਹੋ ਗਏ ਆ?
ਹਾਂ ਹਾਂ, ਤੇ ਪਰ ਪਤਾ ਨਹੀਂ ਅੱਜ ਤੁਹਾਨੂੰ ਕੀ ਹੋ ਗਿਆ, ਬਣਾ ਲਗਾ, ਪਤਾ ਨਹੀਂ ਤੁਹਾਨੂੰ ਦੋਵਾਂ ਨੂੰ ਕੀ ਹੋ ਗਿਆ। ਕੋਈ ਚੀਜ਼ ਦੋਵਾਂ ਦੀ, ਜੇ ਤੂੰ ਦਲੀਆ ਬਣਾਇਆ ਕਿਸੇ ਕੰਮ ਦਾ, ਜੇ ਉਹਨੇ ਖਿਚੜੀ ਬਣਾਈ ਉਹ ਕਿਸੇ ਕੰਮ ਦੀ ਬਣਾਈ।
ਤਾਂ ਹੁਣ ਦੇਖ ਲੈਣਾ ਜਿਹੜੇ ਕੰਮ ਦੀ ਆਂਦੀ ਪਈ ਹੈ, ਉਹ ਖਾ ਕੇ ਦੇਖ ਲੈਣਾ।
ਆਹ ਆਹ ਕੋਈ ਗੱਲ ਨਹੀਂ, ਆਣ ਡਈ ਆ ਨਾ, ਕੋਈ ਗੱਲ ਨੀ।
ਹਾਂ, ਆਣੀ ਹੋਣੀ, ਤੁਸੀਂ ਵੇਖ ਲੈਣਾ, ਤੁਸੀਂ ਵੇਖ ਲੈਣਾ, ਆਣੀ ਨਹੀਂ।
ਉਹ ਹਾਏ ਹਾਏ, ਐਡੀ ਕਿਹੜੀ ਗੱਲ ਆ। ਉਹ ਮੈਂ ਕਿਹਾ ਵੇਖ ਤੁਰੀ ਆਣ ਡਈ ਆ।
ਤੁਸੀਂ ਮੂੰਹ ਸਵਾਰੋ ਉਨੀ ਦੇਰ।
ਮੈਂ ਕਹਿੰਦੀ ਉਹ ਤੁਰੀ ਆਣ ਡਈ ਆ ਲਿਆ ਕੇ, ਵੇਖੀ ਜਰਾ ਹੁਣ ਤੇ।
ਹਾਂ,
ਨਹੀਂ, ਮੇਰੀ ਧੀ ਵੇਖੀ ਖਿਚੜੀ ਭਰ ਕੇ, ਡੋਲ ਭਰ ਕੇ ਉਹਨੇ ਲਿਆਉਣਾ ਖਿਚੜੀ ਦਾ ਹੈਂ।
ਅੱਛਾ, ਡੋਲ ਭਰ ਕੇ ਪੰਜ ਕਿੱਲੋ ਵਾਲਾ।
ਤੇ ਹਾਂ, ਤੇ ਦੋ ਉਹ ਪੰਜ ਕਿਲੋ ਲਾ ਲਾ ਭਾਵੇਂ ਦਸ ਕਿਲੋ ਤੂੰ ਲਾ ਲਾ, ਉਹਨੇ ਡੋਲ ਭਰ ਕੇ ਲਿਆਉਣਾ ਖਿਚੜੀ ਦਾ।
ਹੂੰ।
ਦੋ ਕੜਛੀਆਂ ਉਹਨੇ ਪਾਈਆਂ ਘਿਓ ਦੀਆਂ, ਉਹਨੇ ਪਾਉਂਦੀ ਉਹ। ਉਹਦੇ ਘਰ ਤੇ ਮਹਾਰਾਜ ਦੇ ਐਡੀ ਦਇਆ ਹੈਗੀ ਹੈ, ਇੰਨਾ ਇੰਨਾ ਕੁਛ ਹੈਗਾ। ਉਹਨੇ ਦੋ ਖਿਚੜੀ ਘਿਓ ਦੀਆਂ ਪਾ ਕੇ ਤੇ ਉਹਨੇ ਇੱਥੇ ਲੈ ਕੇ ਆਉਣੀਆਂ ਈ। ਤੇ ਨਾਲੇ ਉਹ ਮੈਂ ਵੀ ਖਾਵਾਂਗੀ ਤੇ ਤੁਸੀਂ ਵੀ ਖਾਇਓ, ਤੇ ਨਾਲੇ ਵੇਖਿਓ ਉਹਦੀ ਸਵਾਦ ਤੇ ਆਪਣਾ ਸਵਾਦ ਵੀ ਵੇਖ ਲਿਓ। ਆਉਂਦੀ ਪਈ, ਤੁਰੀ ਆਣ ਡਈ ਆ।
ਝਾਈ ਜੀ, ਘਿਓ ਤੁਹਾਨੂੰ ਮਨਾ ਹੈਗਾ ਡਾਕਟਰ ਵੱਲੋਂ, ਛਾਤੀ ਦੇ ਅੱਗੇ ਰੁਕੀ ਪਈ ਤੁਹਾਡੀ, ਤੇ ਹੁਣ ਘਿਓ ਵਾਲੀ ਖਿਚੜੀ ਖਾਣੀ ਜੇ? ਤੇ ਸੋਚ ਸਮਝ ਆਪਣੀ ਜ਼ੁਬਾਨ ਦੇ ਸਵਾਦ ਨਾ ਬਹੁਤੇ ਦੇਖਿਆ ਕਰੋ, ਉਮਰ ਦੇ ਹਿਸਾਬ ਨਾਲ ਜ਼ੁਬਾਨ ਨੂੰ ਕੰਟਰੋਲ ਕਰੋ।
ਠਹਿਰੋ ਦੀਦੀ, ਠਹਿਰੋ, ਆਈ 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 ਦੀ ਆਈ ਆਈ ਆ ਗਈ ਜੇ। ਪਤਾ ਨਹੀਂ ਕੌਣ ਆਇਆ ਹੁਣ। ਲੈ ਦੀਦੀ ਤੁਸੀਂ,
ਭਾਬੀ ਸਤਿ ਸ਼੍ਰੀ ਅਕਾਲ। ਕੀ ਹੋਇਆ ਮੇਰੀ ਮਾਂ ਨੂੰ?
ਸਤਿ ਸ਼੍ਰੀ ਅਕਾਲ। ਉਹ ਕੁਛ ਨਹੀਂ ਆ, ਵੈਸੇ ਛਾਤੀ ਜੀ ਰੁਕੀ ਆ ਤੇ ਬੀਪੀ ਥੋੜਾ ਵਧਿਆ ਸੀ ਰਾਤ ਦਾ।
ਆਏ ਹਾਏ, ਤੂੰ ਮੈਨੂੰ ਫੋਨ ਕੀਤਾ ਤਿੰਨ ਵਾਰੀ, ਤੂੰ ਮੈਨੂੰ ਤਾਂ ਦੱਸਿਆ ਹੀ ਨਹੀਂ ਹੈਗਾ ਹੈ।
ਹੂੰ ਜੀ ਤੁਹਾਨੂੰ ਮੈਂ ਕਿਹਾ ਤੇ ਹੈ ਵਾ ਝਾਈ ਜੀ ਠੀਕ ਨਹੀਂ ਗੇ।
ਹਾਏ ਹਾਏ, ਦੱਸ ਜੇ ਮੈਨੂੰ ਪਤਾ ਹੋਵੇ ਤੇ ਮੈਂ ਭੱਜੀ ਨਾ ਆਂਦੀ। ਆ ਹੁਣ ਮੇਰੀ ਮਾਂ ਨੇ ਫੋਨ ਕੀਤਾ ਤੇ ਮੈਂ ਭੱਜੀ ਆਈ ਆ।
ਦੀ ਤੁਸੀਂ ਮੇਰੀ ਤੇ ਸੁਣਦੇ ਨਹੀਂ ਪਏ, ਮੈਂ ਤੁਹਾਨੂੰ ਕਿਹਾ ਵਾ, ਤੁਹਾਨੂੰ ਪਤਾ ਨਹੀਂ ਲੱਗਾ ਨਾ, ਮੈਂ ਤੁਹਾਨੂੰ ਕਿਹਾ ਵਾ।
ਦੱਸ ਭਾਬੀ, ਮੇਰੇ ਕਿਹੜੇ ਕੰਨ ਬੋਲੇ ਹੈਗੇ ਆ? ਹੈਂ, ਤੂੰ ਤਾਂ ਮੈਨੂੰ ਮੇਰੀ ਮਾਂ ਦੇ ਸਾਹਮਣੇ ਝੂਠੇ ਪਾਈ ਜਾਨੀ ਆ।
ਉਹ ਚਲੋ ਠੀਕ ਹੈ, ਨਹੀਂ ਕਿਹਾ ਨਾ, ਚਲੋ ਮੈਂ ਆਪਣੀ ਗਲਤੀ ਮੰਨ ਲੈਂਦੀ ਆ।
ਆਹ ਤੇ ਮੰਨਿਆ ਕਰੋ ਨਾ ਗਲਤੀ।
ਚੱਲ ਕੋਈ ਗੱਲ ਨਹੀਂ, ਬੀਪੀ ਵਧਿਆ, ਹੋਰ ਕੁਛ ਨਹੀਂ ਗਾ, ਠੀਕ ਹੈ, ਸਿਰਫ ਥੋੜਾ ਬੀਪੀ ਵਧਿਆ ਵਾ।
ਆਏ ਹਾਏ, ਬੀਪੀ ਦੱਸ ਐਸ ਉਮਰ 'ਚ ਵਧਣਾ ਕੋਈ ਚੰਗੀ ਗੱਲ ਆ? ਤੁਸੀਂ ਧਿਆਨ ਨਹੀਂ ਰੱਖਦੀਆਂ, ਇਹ ਕੋਈ ਗੱਲ ਥੋੜਾ ਹੈਗੀ ਆ? ਤੁਸੀਂ ਦੱਸ ਹੁਣ ਦੱਸਣ ਡਏ ਜੇ।
ਚਲੋ ਤੁਸ ਚਲੋ ਤੁਸੀਂ ਆਉਂ ਕਰੋ ਨਾ, ਆਇਓ ਨਾ, ਹਫਤਾ ਰਹਿ ਲੈਣਾ, ਤੁਸੀਂ ਧਿਆਨ ਰੱਖ ਦੇਣਾ।
ਆਹੋ।
ਕਮਾਲ ਹੈ, ਆਂਦਿਆਂ ਹੀ ਘੋੜੇ ਸਵਾਰ ਹੋ ਗਈ ਮੇਰੇ ਉੱਤੇ। ਅੱਜ ਤਾਂ ਦਿਨ ਕਿੱਧਰੋਂ ਚੜਿਆ ਵਾ? ਡੋਲੂ ਡੁੱਲੂ ਵਾਵਾ। ਝਾਈ ਨੇ ਸਹੀ ਕਿਹਾ ਈ, ਮੇਰੀ ਧੀ ਆਣ ਡਈ ਖਿਚੜੀ ਲੈ ਕੇ। ਚੱਲ ਅਸੀਂ ਵੀ ਖਾ ਕੇ ਵੇਖ ਲੈਂਦੇ ਜੀ ਕਿੰਨਾ ਕੁ ਸਵਾਦ ਬਣਾਉਂਦੀ ਹੈ। ਪਰ ਅੱਧ ਅੱਜ ਤੇ ਪਰਮਾਤਮਾ ਮਿਹਰਬਾਨ ਹੀ ਹੋ ਗਿਆ ਉਹਦੇ ਉੱਤੇ ਤੇ ਜਿਹੜੀ ਖਿਚੜੀ ਆ ਗਈ ਹੈ। ਚਲੋ।
ਝਾਈ, ਹਾਂ ਝਾਈ।
ਆ ਨੀ ਧੀਏ, ਆ ਧੀਏ, ਮੈਂ ਤਾਂ ਤੈਨੂੰ ਕਦੋਂ ਦਾ ਵੇਖਣ ਡਈ ਹਾਂ, ਮੈਂ ਕਿਹਾ ਹਜੇ
ਮੇਰੀ ਭੈਣ
ਹਾਏ ਝਾਈ, ਤੂੰ ਬਿਮਾਰ ਕਿਸ ਤਰ੍ਹਾਂ ਪੈ ਗਈ ਆ?
ਤੱਕ ਆਈ ਨਹੀਂ ਮੇਰੀ ਕੁੜੀ। ਨੀ ਭੈਣ, ਕੁਛ ਨਾ ਪੁੱਛ, ਪਤਾ ਨਹੀਂ ਠੰਡ ਲੱਗ ਗਈ ਆ ਤੇ ਪਤਾ ਨਹੀਂ ਕੀ ਹੋਇਆ।
ਆਏ ਦੱਸ, ਇਹਨਾਂ ਨੇ ਤੇ ਮੈਨੂੰ ਦੱਸਿਆ ਹੋਣਿਆ ਨਹੀਂ, ਤੂੰ ਨਹੀਂ ਸੀ ਦੱਸ ਸਕਦੀ ਵੱਡੀਏ?
ਆ ਜਾ ਭੈਣ, ਆ ਜਾ।
ਤੂੰ ਹੀ ਮੈਨੂੰ ਫੋਨ ਕਰਕੇ ਕਹਿ ਦਿੰਦੀ।
ਤੇ ਮੈਂ ਮੰਜੂ ਕੋ ਕਰਾਇਆ, ਮੈਂ ਹੀ ਕਰਾਏ ਆ ਫੋਨ।
ਆਏ ਹਾਏ ਨੀ ਮੰਜੂ, ਨੀ ਮੰਜੂ ਨੇ ਇਹ ਮੈਨੂੰ ਗੱਲ ਕਹੀ ਆ ਕਿ ਮੇਰਾ ਦਿਲ ਨਹੀਂ ਲੱਗਣ ਡਿਆ ਭੈਣ, ਤੂੰ ਇੱਕ ਦਿਨ ਚੱਕਰ ਲਾ ਜਾ।
ਤਿੰਨ ਫੋਨ ਤੈਨੂੰ ਕਰਾਏ ਆ।
ਹੈਂ, ਹਜੇ ਮੈਂ ਪਰਸੋਂ ਤੇ ਗਈ ਆ।
ਨਹੀਂ, ਮੰਜੂ ਨੇ ਕਿਹਾ, ਮੈਂ ਆਪ ਦੱਸਿਆ ਵਾ।
ਨਹੀਂ, ਕੱਲ ਕਦੋਂ ਦੱਸਿਆ ਮੰਜੂ ਨੇ?
ਦੱਸੇ ਝਾਈ ਠੀਕ ਨਹੀਂ ਜੀ ਹੈਗੇ।
ਭੈਣਾ, ਮੰਜੂ ਕਹਿੰਦੀ ਪਈ ਸੀ ਆ ਜਾ, ਕੋਈ ਪਾਸਤਾ ਪੂਸਤਾ ਬਣਾਈਏ।
ਨਹੀਂ ਅੱਛਾ, ਮੰਜੂ ਨੇ ਪਾਸੇ ਲਈ ਕੀਤਾ ਟੈਲੀਫੋਨ?
ਆਹੋ, ਕਹਿੰਦੀ ਪਾਸਤਾ ਆ ਜਾ, ਨਾਲੇ ਆਪਾਂ ਪਾਸਤਾ ਬਣਾਉਂਦੇ ਆ, ਨਾਲੇ ਖਾਂਦੇ ਆ, ਨਾਲੇ ਮੈਂ ਸੈਂਡਵਿਚ ਬਣਾਉਣੀ ਆ, ਉਹ ਜਿਹੜੇ ਸਵੀਟ ਕੋਰਨ ਜੇ ਜਿਹੜੇ ਅੱਜ ਪਾ ਆ ਕੇ।
ਹਾਂ।
ਭਾਬੀ ਕਹਿੰਦੀ ਮੈਂ YouTube ਤੋਂ ਵੇਖੀ ਆ, ਮੈਨੂੰ ਬੜੀ ਵਧੀਆ ਬਣਾਉਣੀ ਆ, ਨਾਲੇ ਮੈਂ ਤੈਨੂੰ ਵੀ ਖਵਾਉਣੀ ਤੇ ਨਾਲੇ ਤੇਰੇ ਪਰਿਵਾਰ ਵਾਸਤੇ ਦੇਣੀ ਆ। ਆਂਦੀ ਮੈਂ ਤਿੰਨ ਬ੍ਰੈਡਾਂ ਮੰਗਵਾਈਆਂ, ਤਿੰਨ ਹੈ।
ਅੱਛਾ, ਨਹੀਂ ਉਂਝ ਮੰਜੂ ਕਹਿੰਦੀ ਮੇਰੇ ਕੋਲ ਪੈਕਿੰਗਾਂ ਦਾ ਸਿਆਪਾ ਨਹੀਂ ਹੁੰਦਾ, ਤੇ ਉਸ ਤਰ੍ਹਾਂ ਉਹਨੂੰ ਟੈਲੀਫੋਨ ਕਰਨ ਡਈ ਆਇਆ ਤੇ ਖਾ ਵੀ ਲੈ, ਪਾਸਤਾ ਵੀ ਖਾ ਲੈ ਤੇ ਸੈਂਡਵਿਚ ਖਾ ਲੈ, ਤੇ ਨਾਲ ਮੈਂ ਪੈਕ ਕਰ ਦਿਆਂਗੀ ਤੈਨੂੰ। ਮੇਰੇ ਨਾਲ ਹੀ ਗੇਮਾਂ ਖੇਡਣ ਡਈ। ਪੁੱਛਣੀ ਆ ਨਾ ਮੰਜੂ ਨੂੰ ਜਰਾ।
ਵੇਖ ਲੈ, ਕਹਿੰਦੀ ਸੀ ਨਾ ਤੇਰੀ ਧੀ ਨੇ ਕੁਛ ਨਹੀਂ ਲਿਆਉਣਾ, ਉਹ ਵੇਖ ਉਹ ਡੋਲ ਭਰ ਕੇ ਖਿਚੜੀ ਦਾ ਲੈ ਕੇ ਆਈ ਉਹ, ਤੇ ਨਾਲ ਲਿਆਈ ਉਹ ਵੇਖ ਫਰੂਟ ਵੀ ਲੈ ਕੇ ਆਈ ਉਹ। ਵੇਖ ਲੈ, ਦੋ ਕੜਛੀ ਉਹਨੇ ਪਾ ਕੇ ਘਿਓ ਦੀਆਂ ਲਿਆਂਦੀਆਂ, ਤੇ ਤੂੰ ਵੀ ਖਾਵੇਂਗੀ ਨਾ ਤੇ ਤੂੰ ਨਿਹਾਲੋ ਨਿਹਾਲ ਹੀ ਹੋ ਜਾਣਾ ਕਿ ਇਹੋ ਜਿਹੀ ਖਿਚੜੀ ਮੈਂ ਕਦੀ ਖਾਧੀ ਹੋਣੀ।
ਮੰਜੂ, ਹਾਂ ਮੰਜੂ, ਲਿਆ ਪਲੇਟਾਂ, ਅਸੀਂ ਵੀ ਖਾ ਕੇ ਦੇਖੀਏ।
ਹਾਂ
ਦੋ ਕੜਛੀਆਂ ਘਿਓ ਦੀਆਂ ਪਾਈਆਂ ਪੂਰੀਆਂ।
ਹਾਂ
ਵਾਹ ਬਈ, ਉਹ ਮੈਂ ਰਸਤੇ 'ਚ ਹੀ ਵੇਖ ਲਿਆ ਵਾ।
ਦੋ। ਹਾਂ।
ਦੀਦੀ ਨੂੰ ਦਰਵਾਜ਼ਾ ਮੈਂ ਹੀ ਖੋਲਿਆ ਵਾ ਤੇ ਮੈਂ ਆਪ ਹੈਰਾਨ ਹੋ ਗਈ।
ਹਾਂ।
ਮੈਂ ਕਿਹਾ ਦੀਦੀ ਤਾਂ ਮਿੰਟੋ ਮਿੰਟ ਹੀ ਬਣਾ ਲਿਆਏ ਆ।
ਪਲੇਟਾਂ ਲਿਆ ਤੇ ਖਾਈਏ।
ਚੱਲ ਕੋਈ ਗੱਲ ਨਹੀਂ, ਲਿਆਨੀ ਆ, ਦੀਦੀ ਨੂੰ ਵੀ ਖਵਾਨੀ, ਨਾਲੇ ਮੈਂ ਜਿਹੜੇ ਚਾਵਲ ਲਿਆ ਬਣਾਏ ਆ ਨਾ, ਉਹ ਵੀ ਨਾਲ ਲੈ ਆਨੀ ਇਹਨਾਂ ਵਾਸਤੇ।
ਹਾਂ ਹਾਂ ਹਾਂ, ਤੇ ਖਵਾ ਝਾਈ ਨੂੰ ਵੀ ਖਵਾ ਤੇ ਅਸੀਂ ਵੀ ਖਾਈਏ ਖਿਚੜੀ।
ਲਿਆਓ ਦੀਦੀ, ਦਵੋ, ਮੈਂ ਪਾ ਲਿਆਵਾਂ। ਲੈ ਝਾਈ, ਤੇਰੀ ਧੀ ਬਹੁਤ ਸੋਹਣੀ ਖਿਚੜੀ ਬਣਾ ਕੇ ਲਿਆਈ ਓ, ਨਾਲ ਘਿਓ।
ਤੇ ਸਾਰੀ ਖਾ ਲਓ ਤੁਸੀਂ, ਉਹ ਖਾ ਲਓ ਹੁਣ।
ਹਾਂ। ਧੀਏ, ਖਿਚੜੀ ਕਿੱਥੇ ਈ?
ਹਾਂ, ਦੱਸਦੀ ਮੈਂ, ਦੱਸਦੀ ਦੱਸਦੀ।
ਝਾਈ ਜੀ, ਇਸ ਤਰ੍ਹਾਂ ਕਰੋ, ਹੁਣ ਵੀ ਖਾ ਲਓ ਤੇ ਰਾਤੀ ਵੀ ਖਾ ਲੈਣਾ।
ਉਹ ਲਿਫਾਫੇ ਚ ਹੋਣੀ। ਹੋਏ ਹੋਏ, ਇਹ
ਆਹ
ਆ ਵੇ
ਡੋਲ ਵੈਸੇ ਖਾਲੀ ਲੈ ਆਏ ਹੋਣੇ ਆ, ਇਹ ਦੇ ਦੋ ਮੈਨੂੰ,
ਆਹੋ,
ਆ।
ਸਾਡਾ ਹੀ ਪਿਆ ਇਹ ਵੇਖ।
ਲਿਫਾਫੇ ਚੋਂ ਨਹੀਂ ਵੇਖੋ ਅੱਡੀ ਝਾਈ ਕਹਿੰਦੇ ਇਹ 'ਚ ਫਰੂਟ ਹੈਗਾ।
ਅੱਛਾ, ਤੁਹਾਡਾ ਆ ਫਰੂਟ ਹੈਗਾ, ਫਰੂਟ ਲੈ ਕੇ ਆਈ ਹੈ।
ਆ ਵੇ ਆ ਵੇਖ ਲੈ।
ਆ ਕੀ?
ਇਹ ਤੇ ਸਲਾਈਆਂ ਹੋਈਆਂ ਵਾ।
ਹਾਂ ਹਾਂ ਧੀਏ, ਇੱਥੇ ਬਾਹਰ ਨਹੀਂ ਰੱਖ ਕੇ ਆਈ?
ਝਾਈ, ਮੈਂ ਬਾਹਰੋਂ ਹੀ ਆਣ ਡਈ ਆ ਤੇ ਮੈਂ ਹੀ ਦੀਦੀ ਨੂੰ ਅੰਦਰ ਵਾੜਿਆ, ਇਹੀ ਡੋਲੂ ਸੀ ਤੇ ਬਸ ਇਹੀ ਲਿਫਾਫਾ।
ਹਾਂ।
ਦੀਦੀ ਨੂੰ ਤੇ ਇਉਂ ਹੋ ਗਿਆ ਮੇਰੀ ਮਾਂ ਪਤਾ ਨਹੀਂ ਕਿੰਨਾ ਕੁ ਬਿਮਾਰ ਪਈ ਹੋਈ ਹੈ, ਫਟਾਫਟ ਅੰਦਰ ਭੱਜੀ ਆਈ ਕਿਤੇ ਭਰਜਾਈ ਨਾ ਖਿਚੜੀ ਖਾ ਲੇ।
ਬਸ ਕਰਨੀ, ਬੋਲੀ ਜਾਨੀ ਝਾਈ, ਬੋਲੀ ਜਾਂਦੀ ਆ।
ਹਾਂ,
ਪਹਿਲਾਂ ਮੈਨੂੰ ਤੇ ਸੁਣ ਲਓ ਮੇਰੇ ਨਾਲ ਕੀ ਹੋਇਆ। ਭਾਬੀ, ਤੁਹਾਨੂੰ ਕੀ ਪਤਾ?
ਤੁਹਾਡਾ ਤੇ ਦੀਦੀ ਰੋਜ਼ ਹੀ ਹੋਇਆ ਰਹਿੰਦਾ ਕੁਛ ਨਾ ਕੁਛ।
ਉਹ ਹਮੇਸ਼ਾ ਹੀ ਹੁੰਦਾ।
ਮੇਰੀ ਗੱਲ ਤੇ ਸੁਣ ਲਓ ਪਹਿਲਾਂ।
ਹਾਂ, ਸੁਣਾਓ।
ਮੈਂ ਮਾਤਾ, ਜਦੋਂ ਤੂੰ ਮੈਨੂੰ ਕਹਿ ਰਿਹਾ ਮੇਰੇ ਵਾਸਤੇ ਖਿਚੜੀ ਬਣਾ ਕੇ ਲੈ ਕੇ ਆ, ਮੈਂ ਖਿਚੜੀ ਬਣਾਈ, ਬਾਸਮਤੀ ਦਾ ਟੋਟਾ ਲੈ ਕੇ ਆਈ ਆਪਣੀ ਮਾਂ ਵਾਸਤੇ।
ਹਾਂ,
ਜਸਬੀਰ ਕੌਰ ਪਾਸ ਬਾਸ ਕੀ ਪਾਸ ਕਰਦੇ, ਬਾਸਮਤੀ ਦਾ ਟੋਟਾ ਲੈ ਕੇ ਆਈ।
ਬਾਸਮਤੀ।
ਮੈਂ ਟੋਟਾ ਲਿਆਂਦਾ, ਖਿਚੜੀ ਬਣਾਈ, ਕੜੀ ਪੱਤਾ ਪਾ ਕੇ ਝਾਈ, ਕਾਲੀ ਮਿਰਚ ਮੈਂ ਆਪਣੇ ਹੱਥਾਂ ਨਾਲ ਕੂਟੀ ਕੁੰਡੀ ਚ ਪਾ ਕੇ
ਹੂੰ।
ਅੱਛਾ,
ਤੇ ਹੱਥਾਂ ਨਾਲ ਕੋਈ ਕੁੱਟਦਾ ਵਾ ਕੋਈ ਡੰਡਿਆਂ ਨਾਲ ਥੋੜੀ ਕੁੱਟਦਾ ਵਾ।
ਕੁੱਟ। ਸੋਲਾ ਹਾਂ ਸੋਲਾ ਡੰਡਿਆਂ, ਤੈਨੂੰ ਕੀ ਹੋ ਗਿਆ?
ਸੁਣਾਓ।
ਡੰਡਿਆਂ ਨਾਲ ਹੀ ਕੁੱਟੀ ਦਾ ਏ, ਹੱਥਾਂ ਨਾਲ ਥੋੜਾ ਕਾਲੀ ਮਿਰਚ ਕੁੱਟਦੀ ਆ। ਮੈਂ ਝਾਈ ਤਵੇ ਦੇ ਉੱਤੇ ਜੀਰਾ, ਕਾਲੀ ਮਿਰਚ, ਸੁੱਕਾ ਧਨੀਆ, ਪਹਿਲਾਂ ਮੈਂ ਉਹਨਾਂ ਨੂੰ ਸਾੜਿਆ, ਫਿਰ ਕੁੱਟਿਆ ਕਿ ਮੇਰੀ ਝਾਈ ਦੇ ਦੰਦਾਂ ਦੇ ਵਿੱਚ ਕਿਤੇ ਕਾਲੀ
ਹਾਂ,
ਫਸੇ ਨਾ।
ਮਿਰਚ ਪਤਾ ਨਾ ਪਤਾ ਨਾ ਤੈਨੂੰ,
ਹਾਂ ਹਾਂ
ਹਾਂ ਹਾਂ, ਅੱਗੇ ਅੱਗੇ।
ਝਾਈ ਦੇ ਦੰਦ ਵਿਰਲੇ ਆ।
ਹਾਂ।
ਖਿਚੜੀ ਬਣਾ ਲਈ, ਮੈਂ ਬਹਿ ਗਈ ਆਟੋ 'ਚ।
ਹੂੰ।
ਭੈਣਾ, ਰਾਹ ਵਿੱਚ ਆਟੋ ਤਿਲਕ ਗਿਆ ਤੇ ਮੇਰੀ ਖਿਚੜੀ ਸਾਰੀ ਰੁੜ ਗਈ ਉੱਤੇ।
ਉਹਨੇ ਡੋਲ ਨਾਲ ਧੋ ਕੇ ਲਿਆਈ ਆ ਨਾ,
ਦੀਦੀ, ਇੱਕ ਮਿੰਟ ਦੀਦੀ, ਜੇ ਖਿਚੜੀ ਡੁੱਲੀ ਹੁੰਦੀ ਨਾ ਤੇ ਲੱਗ ਇਹ ਤੇ ਸ਼ੀਸ਼ੇ ਵੱਕਣ ਲਿਸ਼ਕਦਾ ਪਿਆ ਡੋਲੂ।
ਅੱਗੋਂ ਮੈਂ, ਹਾਂ ਵੇਲਾ ਕਿੱਡੀ ਸਿਆਣੀ ਵੱਡੀ।
ਤੇ ਧੋ ਲਿਆ ਨਾ ਇਹਨੇ ਡੋਲ ਧੋ ਲਿਆ ਮੁੜ ਕੇ। ਆ ਸਿਆਣੀ।
ਫਿਰ ਉੱਥੋਂ ਰਾਹ ਦੇ ਵਿੱਚ ਡੱਬਾ ਧੋਤਾ ਮੈਂ, ਫਰੂਟ ਵੀ ਲਿਆ, ਕੇਲੇ ਲਏ, ਉਹਦੇ ਛੜੇ 'ਚ ਖਿੱਲਰ ਗਏ ਹੈ।
ਉਹ ਵੀ ਡਿੱਗ ਪਏ।
ਬੱਸ ਲੰਘੀ ਹੈ, ਉਹ ਵੀ ਫਿਸ ਗਏ, ਕੇਲੇ ਵੀ ਫਿਸ
ਹਾਂ।
ਹਾਂ, ਇੱਕ
ਗਏ।
ਉਹ ਦੀ ਉਹ ਦੀਦੀ ਬੱਸ ਕਰ, ਬੱਸ ਕਰ, ਬਸ।
ਮਿੰਟ, ਇੱਕ ਮਿੰਟ ਭੈਣ ਜੀ, ਤੁਸੀਂ ਚੁੱਪ ਕਰੋ, ਚੁੱਪ ਕਰੋ। ਖਿਚੜੀ ਡੁੱਲ ਗਈ, ਫਰੂਟ ਉੱਥੇ ਖਿੱਲਰ ਗਿਆ ਤੇ ਇਹ ਚੀਜ਼ਾਂ ਕਿਸ ਤਰ੍ਹਾਂ ਆ ਗਈਆਂ? ਇਹ ਤੇ ਨਾ ਖਿੱਲੜੀਆਂ।
ਇਹ ਨੀ ਡੁੱਲੀ ਆ।
ਮੈਂ ਦੱਸਦੀ ਆ, ਆਹ ਲਫਾਫਾ ਨਾ ਮੈਂ ਭਾਈ ਦੇ ਸਟੀਅਰਿੰਗ ਤੇ ਟੰਗਿਆ ਹੋਇਆ ਸੀ ਹੈ, ਉਹ ਸਟੀਅਰਿੰਗ ਤੇ ਟੰਗਾ ਰਹਿ ਗਿਆ, ਤਦ ਕਰਕੇ ਲਿਬੜਿਆ ਨਹੀਂ। ਤਾਂ ਮੈਂ ਕੀ ਦੱਸਾਂ
ਵਾਹ ਦੀਦੀ ਵਾਹ।
ਦੀਦੀ ਮੇਰੀ ਗੱਲ ਸੁਣ, ਕਹਾਣੀ ਨਹੀਂ ਚੰਗੀ ਬਣੀ, ਰਹਿਣ ਦੇ ਇੱਥੇ ਹੀ, ਰਹਿਣ ਦੇ।
ਚਾਈ, ਕੀ ਦੱਸਾਂ
ਤੈਨੂੰ ਨਾ ਇੱਥੋਂ ਲਿਜਾਣ ਦੀ ਆਦਤ, ਲਿਆਉਣ ਦੀ ਆਦਤ ਨਹੀਂ।
ਨਾ ਵੇਲਾ।
ਨਾ ਨਾ ਨਾ, ਰਹਿਣ।
ਝਾਈ ਵੇਲਾ।
ਝਾਈ ਵੇਖ ਲੈ, ਤੇਰੀਆਂ ਨੂੰਹਾਂ ਹੀ ਕੰਮ ਆਣੀਆਂ, ਇਹਨੇ ਨਹੀਂ ਆਣਾ ਕੰਮ।
ਆਏ ਹਾਏ ਮੇਰੀ ਧੀ।
ਮੇਰੀ ਗੱਲ ਸੁਣ ਲੈ ਧੀ, ਨਾ ਉਂਝ ਪਿਆਰ ਰੱਖ, ਇਹ ਨਹੀਂ ਆਸ ਨਾ ਰੱਖ ਉਹਦੇ ਕੋਲੋਂ ਕਿ ਬਣਾ ਕੇ ਲਿਆਏਗੀ ਕੁਛ ਵੀ।
ਹਾਂ, ਦੱਸ। ਅੱਛਾ। ਹਾਏ ਹਾਏ।
ਉਹਨੇ ਬਣਾਈ ਹੈ, ਸਾਰਾ ਕੁਝ ਬਣਾਇਆ। ਮੈਂ ਉਹਨੂੰ ਕਿਹਾ ਮਟਰ ਪਾ ਕੇ ਦਲੀਆ ਬਣਾ, ਚਾਵਲ ਬਣਾ,
ਖਾਓ ਆ ਕੇ।
ਅੱਛਾ।
ਉਹ ਤੇਰੇ ਲਈ ਲਿਆਂਦੀ ਤੇ ਤੇਰੀ ਧੀ ਨੂੰ ਵੀ ਖਵਾਉਂਦੀ ਹੈ।
ਅੱਛਾ, ਤੇ ਪਹਿਲਾਂ ਮੈਂ ਨਹੀਂ ਆਦਾ ਮਤਲਬ ਮੇਰੀ ਧੀ ਕੋਈ ਝੂਠ ਮਾਰਨ ਡਈ ਆ?
ਆਹੋ। ਤੇ ਝੂਠ ਹੀ ਮਾਰਨ ਦੀ, ਸੱਚ ਹੈਗਾ ਵੀ ਕਿਹੜਾ ਇਹ 'ਚ, ਸੱਚ ਹੈਗਾ ਵੀ ਕਿਹੜਾ?
ਉਹ ਜਾ ਨੀ ਜਾ, ਜਾ ਨੀ ਜਾ।
ਝੂਠੀ ਤੇ ਹੈਗੀ ਇੱਕ ਨੰਬਰ ਦੀ ਤੇਰੀ ਧੀ।
ਨਾ ਧੀਏ, ਧੀਏ, ਚੱਲ ਚੁੱਪ ਕਰ ਜਾ ਤੂੰ। ਇਹਨਾਂ ਨੂੰ ਬੋਲਣ ਦਿਆ ਕਰ, ਇਹਨਾਂ ਨੂੰ ਵੀ ਬੜੀ ਆਦਤ ਪੈ ਗਈ ਹੈ।
ਆ ਬੋਲਣ ਦਿਆ ਕਰ।
ਕਿੱਡੇ ਡਰਾਮੇ ਕਰਦੀਆਂ, ਇਹਨਾਂ ਦੇ ਡਰਾਮੇ ਹੀ ਚੱਲਦੇ ਰਹੇ ਸਾਰੀ ਉਮਰ ਹੀ। ਥੱਕ ਗਏ ਦੇਖ ਦੇਖ ਕੇ, ਇਹ ਕਰਕੇ ਨਹੀਂ ਥੱਕੀਆਂ ਦੋਨੋਂ ਮਾਵਾਂ ਧੀਆਂ।
ਚੱਲ ਧੀਏ, ਦਫਾ ਕਰ ਇਹਨਾਂ ਨੂੰ, ਹੈਂ। ਇਹ ਇਹਨਾਂ ਕੁਛ ਨਹੀਂ, ਇੱਥੇ ਨਹੀਂ ਕੁਛ ਵੀ ਕਰ ਸਕਦੀਆਂ। ਚੱਲ ਤੂੰ ਚੁੱਪ ਕਰ, ਤੂੰ ਨਾ ਰੋ। ਚੱਲ ਚੁੱਪ ਕਰ, ਚੁੱਪ ਕਰ, ਚੁੱਪ ਕਰ ਮੇਰੀ ਧੀ, ਚੁੱਪ ਚੁੱਪ।
ਝਾਈ,
ਹਾਂ।
ਤੈਨੂੰ ਮੈਂ ਇੱਕ ਸੱਚ ਗੱਲ ਦੱਸਾਂ?
ਹਾਂ।
ਤੇਰੇ ਨਾਲ ਨੀ ਮੈਂ ਝੂਠ ਬੋਲਣਾ।
ਹਾਂ, ਦੱਸ ਕੀ ਹੋਇਆ?
ਮੈਂ ਨੀ ਖਿਚੜੀ ਲੈ ਕੇ ਆਈ।
ਹੈਂ? ਉਹ ਕਿਉਂ?
ਆਹੋ। ਝਾਈ, ਤੂੰ ਜਦੋਂ ਜਾਨੀ ਮੇਰੇ ਸਹੁਰੇ ਇੱਕੋ ਤੇ ਗੱਲ ਕਰਦੀ ਐ ਤੂੰ ਕਿ ਧੀਆਂ ਦੇ ਘਰ ਦਾ ਨਹੀਂ ਭਾਜੀ ਆਪਾਂ ਖਾਈਦਾ, ਧੀਆਂ ਦੇ ਘਰ ਦਾ ਨਹੀਂ ਭਾਜੀ ਖਾਈਦਾ।
ਹਾਂ। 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 ਹਾਂ।
ਤੇ ਜੇ ਮੈਂ ਚੌਲ ਬਣਾ ਲੈਂਦੀ ਤੇ ਮੇਰੇ ਸਹੁਰੇ ਨੇ ਕਹਿਣਾ ਸੀ, ਲੈ ਤੇਰੀ ਝਾਈ ਕਹਿੰਦੀ ਖਾਣਾ ਨਹੀਂ ਤੇ ਹੁਣ ਚੋਰੀ ਡੋਲੇ ਭਰ ਭਰ ਕੇ ਖਿਚੜੀ ਤੇ ਖਾਂਦੀ ਫਿਰਦੀ ਆ। ਹੈਂ?
ਅੱਛਾ।
ਆਹ ਤੂੰ ਜਦੋਂ ਜਾਨੀ ਕਹਿ ਕੇ ਤੇ ਆਨੀ ਆ।
ਆਇਆ ਤੇ ਉਹ ਤੇ ਚਲੋ ਠੀਕ ਹੈ, ਕਹਿਣਾ ਤੇ ਬਣਦਾ ਹੀ ਹੈ।
ਹਾਂ।
ਨੀ ਸ਼ਦੈਣੇ, ਤੂੰ ਭਾਵੇਂ ਇੰਨੀ ਕੁ ਬਣਾ ਕੇ ਲੈ ਆਂਦੀ ਤੇ ਲਿਆਂਦੀ ਤੇ ਸਹੀ। ਤੂੰ ਨੀ ਨਾ ਹੁਣ ਲੈ ਕੇ ਆਈ ਤੇ ਵੇਖੀ ਇਹਨਾਂ ਨੇ ਮੈਨੂੰ ਪਤਾ ਕਿੰਨੇ ਮਿਹਣੇ ਮਾਰਨੇ। ਵੇਖੀ ਨਾ ਧੀ ਦੇ ਖਾ ਲੈ ਘਰ ਦੇ ਧੀ ਦੇ ਖਿਚੜੀ। ਇਹਨਾਂ ਨੇ ਪਤਾ ਹੁਣ ਇਹ ਮੈਨੂੰ ਕਿੰਨਾ ਇਹ ਬੋਲਣਾ, ਤੇਰੇ ਜਾਣ ਦੀ ਦੇਰ ਹੀ ਇਹਨਾਂ ਨੇ ਦੋਵਾਂ ਨੇ ਸ਼ੁਰੂ ਹੋ ਜਾਣਾ ਮੇਰੇ ਨਾਲ। ਕਮ ਸੇ ਕਮ ਤੂੰ ਲੈ ਤੇ ਆਂਦੀ, ਇੰਨੀ ਕੁ ਭਾਵੇਂ ਲੈ ਆਂਦੀ, ਇਹਨਾਂ ਦਾ ਮੂੰਹ ਤੇ ਬੰਦ ਹੋ ਜਾਂਦਾ।
ਚੱਲ ਝਾਈ, ਤੂੰ ਹੁਣ ਇੰਜ ਕਰੀ, ਅੱਜ ਕੱਲ੍ਹ ਜ਼ੋਮੈਟੋ ਤੇ ਹਰ ਇੱਕ ਚੀਜ਼ ਬਣਾ ਕੇ ਭੇਜ ਦਿੰਦੇ ਆ।
ਅੱਛਾ।
ਹਨਾ, ਤੇ ਤੂੰ ਉੱਥੋਂ ਮੰਗਵਾ ਲਈ, ਪੈਸੇ ਤੂੰ ਦੇ ਦੀ, ਕਹਿੰਦੀ ਮੇਰੇ ਧੀ ਕਰਨ ਨੇ ਪਾਰਸਲ ਕਰਵਾਤੀ ਆ।
ਅੱਛਾ।
ਠੀਕ ਆ।
ਚੱਲ ਠੀਕ ਹੈ, ਜਿਸ ਤਰ੍ਹਾਂ ਤੂੰ ਕਹਿੰਦੀ, ਹੁਣ ਮੈਨੂੰ ਤਾਂ ਕਰਨਾ ਹੀ ਪੈਣਾ ਨਾ ਕੁਛ ਨਾ ਕੁਛ।
ਆਹੋ ਚੱਲ ਝਾਈ, ਧੀ ਦਾ ਔਲਾ ਤੇ ਰੱਖ ਹੀ ਲਈਦਾ।
ਮੈਂ ਤੇ ਰੱਖ ਹੀ ਲਵਾਂਗੀ ਧੀਏ, ਜਿਹੜੀਆਂ ਉਹ ਰੱਖਣ ਵਾਲੀਆਂ ਉਹਨਾਂ ਨੇ ਨਹੀਂ ਰੱਖਣਾ।
ਝਾਈ, ਮੈਂ ਕੀ ਕਰਦੀ, ਤੂੰ ਆਪੇ ਤੇ ਮੇਰੇ ਘਰ ਜਾਂਦੀ ਆ, ਹਮੇਸ਼ਾ ਕਹਿ ਕੇ ਆਂਦੀ, ਭਾਜੀ ਆਪਾਂ ਧੀ ਦੇ ਘਰ ਦਾ ਪਾਣੀ ਨਹੀਂ ਪੀਂਦੇ, ਭਾਜੀ ਆਪਾਂ ਧੀ ਦੇ ਘਰ ਦੀ ਚਾਹ ਨਹੀਂ ਪੀਂਦੇ। ਹੈਂ, ਹੋਰ ਤਾਂ ਤੂੰ ਪੀਂਦੀ ਨਹੀਂ, ਬਾਹਰੋਂ ਆ ਕੇ ਤੂੰ ਹੋਟਲ 'ਚ ਪੀ ਲੈਂਦੀ ਆ ਤੇ ਮੇਰਾ ਸਹੁਰਾ ਫਿਰ ਬਣਾ ਦਿੰਦਾ।
ਆਹ ਤੇ ਫਿਰ ਧੀਏ ਮੈਂ ਤੇ ਕਹਿਣਾ ਹੀ ਕਹਿਣਾ, ਤੈਨੂੰ ਪਤਾ ਹੀ ਹੈ ਕੋਈ ਵੀ ਨਹੀਂ ਖਾਂਦਾ ਧੀ ਦੇ ਘਰ ਦਾ।
ਆਹੋ।
ਪਰ ਇਹ ਤੇ ਵੇਖ ਲੈਂਦੀ ਤੂੰ ਬਸ ਇੱਜ਼ਤ ਰੱਖਣ ਵਾਸਤੇ ਇੰਨੀ ਕੁ ਭਾਵੇਂ ਬਣਾ ਲਿਆਂਦੀ, ਵੇਖੋ ਪੈਸੇ ਤੇ ਹੁੰਦੇ ਹੈਂ। ਇੰਨਾ ਨਹੀਂ ਤੂੰ ਕੀਤਾ ਕਿ ਮੈਂ ਇੱਕ ਕੋਲਡ ਡਰਿੰਕ ਦੀ ਬੋਤਲ ਲੈ ਆਵਾਂ, ਖਾਲੀ ਹੱਥੀਂ ਜੋ ਆ ਗਈ ਹੈ, ਤੈਨੂੰ ਇੰਨਾ ਨਹੀਂ ਪਤਾ ਲੱਗਦਾ।
ਝਾਈ, ਉਹ ਪੰਜ ਸੌ ਰੁਪਈਆ ਨਾ ਉਹ ਮੇਰਾ ਪੋਤਰਾ ਖੇਡਣ ਡਿਆ ਸੀ, ਉਹਨਾਂ ਨੋਟ ਪਾੜਤਾ। ਤੈਨੂੰ ਪਤਾ ਸਾਰਾ ਕੁਝ ਤਾਂ ਮੇਰੇ ਸਹੁਰੇ ਦੇ ਹੱਥ 'ਚ ਆ, ਇੱਕ ਪੰਜੀ ਤੱਕ ਨਹੀਂ ਦਿੰਦਾ ਹੈਗਾ।
ਹਾਂ।
ਆਹੋ, ਹੁਣ ਉਹ ਨੋਟ ਨੂੰ ਵੱਟਾ ਲਵਾਵਾਂਗੀ ਮੈਂ।
ਅੱਛਾ, ਤੇ ਮੇਰਾ ਪਤਾ ਨੂਣ ਵੱਟਾ ਲੱਗੇਗਾ ਤੇ ਫਿਰ ਬੋਤਲ ਆਵੇਗੀ।
ਨਹੀਂ ਝਾਈ, ਅਹ ਕੋਈ ਨਹੀਂ, ਤੈਨੂੰ ਪਿਆ ਦਾਂਗੀ ਬੋਤਲ ਮੈਂ। ਕੀ ਹੋਇਆ ਝਾਈ, ਇਸ ਤਰ੍ਹਾਂ ਕਿਉਂ ਵੇਖਣ ਡਈ ਆ? ਝਾਈ
ਨਹੀਂ, ਮੈਂ ਤੇਰੇ ਵੱਲ ਕੀ ਵੇਖਾਂ ਤੇ ਹੋਰ ਕੀ ਕਰਾਂ ਮੈਂ?
ਨਾ ਝਾਈ, ਇਸ ਤਰ੍ਹਾਂ ਨਾ ਵੇਖ, ਮੇਰੇ ਦਿਲ ਨੂੰ ਕੁਝ ਹੁੰਦਾ। ਇੱਕ ਘਰ 'ਚ ਤੂੰ ਹੀ ਆ ਮੈਨੂੰ ਸਮਝਦੀ, ਹੋਰ ਤਾਂ ਮੈਨੂੰ।
ਮੈਂ ਤੇ ਤੇਰੀਆਂ ਗੱਲਾਂ ਹਰ ਇੱਕ ਸਮਝਣ ਡਈ ਹਾਂ। ਮੈਂ ਤੇ ਸ਼ੁਰੂ ਤੋਂ ਲੈ ਕੇ ਅੱਜ ਤੱਕ ਤੇਰੀਆਂ ਗੱਲਾਂ ਹੀ ਸਮਝਣ ਡਈ ਹਾਂ।